ਦੋਸਤੋ, ਅਕਸਰ ਹੀ ਮਾਰਕੀਟ ਵਿੱਚ ਖਾਣ ਪੀਣ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ milawat ਕੀਤੀ ਹੁੰਦੀ ਹੈ। ਇੱਥੋਂ ਤੱਕ ਕਿ ਚੀਨੀ ਅਤੇ ਚੌਲ ਵਰਗੀਆਂ ਚੀਜ਼ਾਂ ਵੀ duplicate ਬਣਨ ਲੱਗ ਗਈਆਂ ਨੇ। ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਹੁਣ ਤੱਕ ਤੁਸੀਂ ਸਰੋਂ ਦੇ ਤੇਲ ਵਿੱਚ milawat ਹੁੰਦੀ ਤਾਂ ਜ਼ਰੂਰ ਸੁਣੀ ਹੋਵੇਗੀ, ਪਰ ਹੁਣ ਬਾਜ਼ਾਰਾਂ ਦੇ ਵਿੱਚ milawati saron ਵੀ ਆ ਗਈ ਹੈ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
चिकनी है, देख दाने घुर गए।
ऐसे थोड़ी हुई। एक सरसों आई है नकली बिक, कोई मशीन से किसी ने ऐसी दिमाग लगाया हो।
नहीं तो तभी पता नहीं, नकली है, नकली है।
हाँ? इसमें तीस परसेंट तो सरसों के दाने हैं, बाकी इसमें सब मिट्टी है, मंडी में पका।
बाकी सब नकली है। हम मिट्टी की मिट्टी को देखो ये है।
ये देखो, ये देख रहे हैं खैर।
ਸੋ ਕਿੱਥੋਂ ਕਿੱਥੋਂ ਅੱਜ ਕੱਲ੍ਹ ਬੰਦਾ milawat ਤੋਂ ਬਚੇਗਾ, ਕਿਉਂਕਿ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜੋ ਮਿਲਾਵਟੀ ਨਹੀਂ ਹੁੰਦੀ। ਇੱਥੋਂ ਤੱਕ ਕਿ ਅੱਜ ਕੱਲ੍ਹ ਤਾਂ ਫਲਾਂ ਨੂੰ ਵੀ ਵੱਖ-ਵੱਖ ਕੈਮੀਕਲਾਂ ਦੇ ਨਾਲ ਪਕਾਇਆ ਜਾਂਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।